ਮਾਲ ਰੋਡ ਦੇ ਨੇੜੇ ਨੇਕ ਦੀ ਲਾਸ਼ ਰੁੱਖ ਤੋਂ ਲਟਕਦੀ ਹੋਈ ਮਿਲੀ ਸੀ। ਉਸ ਦੀ ਜੇਬ ਵਿੱਚ ਸਿਰਫ਼ ਇੱਕ ਮੋਬਾਈਲ ਫ਼ੋਨ ਸੀ ਅਤੇ ਹੋਰ ਕੋਈ ਕਾਗਜ਼-ਪੱਤਰ ਨਹੀਂ ਨਿਕਲਿਆ। ਅਚਾਨਕ ਫ਼ੋਨ ਦੀ ਘੰਟੀ ਵੱਜਣ ਲੱਗੀ। "ਲੱਕੀ ਓਏ ਲੱਕੀ" ਦੀ ਟਿਊਨ ਚੱਲ ਰਹੀ ਸੀ। ਹੌਲਦਾਰ ਦੇ ਨਾਲ ਪੁਲਿਸ ਦਾ ਗੁਪਤਚਰ ਖੜ੍ਹਾ ਸੀ। ਗੁਪਤਚਰ ਨੇ ਸੋਚਿਆ, ਬੰਦੇ ਦਾ ਪਤਾ ਲੈਣ ਲਈ ਕੋਈ ਪੇਪਰ ਤਾਂ ਨਹੀਂ ਸੀ, ਪਰ ਫ਼ੋਨ ਸੁਣ ਕੇ ਪਤਾ ਲੱਗ ਸਕਦਾ ਹੈ ਇਹ ਕੌਣ ਸੀ। ਹੌਲਦਾਰ ਨੂੰ ਆਦੇਸ਼ ਦਿੱਤਾ, "ਇਸ ਲਾਸ਼ ਦੀ ਜੇਬ ਵਿੱਚੋਂ ਫ਼ੋਨ ਕੱਢ ਕੇ ਨੰਬਰ ਨੋਟ ਕਰੋ।" ਹੌਲਦਾਰ ਅਤੇ ਹੋਰ ਅਫ਼ਸਰ ਲੋਥ ਰੁੱਖ ਤੋਂ ਹੇਠਾਂ ਲਾਹ ਕੇ ਪੋਸਟਮਾਰਟਮ ਲਈ ਨਾਲ ਲੈ ਗਏ। ਗੁਪਤਚਰ ਵੀ ਫ਼ੋਨ ਨੂੰ ਰੁਮਾਲ 'ਚ ਲਪੇਟ ਕੇ ਥਾਣੇ ਲੈ ਗਿਆ। ਉੱਥੇ ਦਸਤਾਨੇ ਪਾ ਕੇ ਫ਼ੋਨ ਦੀ ਫਰੋਲਾ-ਫਰਾਲੀ ਕੀਤੀ, ਕਿਉਂਕਿ ਪਤਾ ਲੈਣਾ ਸੀ ਕਿ ਕਿਸ ਦੀ ਲਾਸ਼ ਹੈ। ਕੀ ਪਤਾ ਬੰਦੇ ਨੇ ਆਤਮ-ਹੱਤਿਆ ਕੀਤੀ ਸੀ ਜਾਂ ਫਿਰ ਕੋਈ ਹੋਰ ਚੱਕਰ ਸੀ। ਤਫ਼ਤੀਸ਼ ਚੱਲ ਰਹੀ ਸੀ ਕਿ ਇਸੇ ਫਰੋਲਾ-ਫਰਾਲੀ ਦੇ ਦੌਰਾਨ ਫ਼ੋਨ ਦੀ ਘੰਟੀ ਫੇਰ ਵੱਜਣ ਲੱਗੀ। "ਲੱਕੀ ਓਏ ਲੱਕੀ।" ਉਹੀ ਨੰਬਰ ਫੇਰ ਸੀ। ਗੁਪਤਚਰ ਨੇ ਫ਼ੈਸਲਾ ਕਰ ਲਿਆ, ਦੇਖਦਾ ਹਾਂ ਕੌਣ ਹੈ ਜੋ ਫ਼ੋਨ ਕਰ ਰਿਹਾ ਵਾਰ-ਵਾਰ। ਫ਼ੋਨ ਚੱਕ ਕੇ ਕਿਹਾ, "ਹੈਲੋ।" ਉਸ ਦੀ ਆਵਾਜ਼ ਸੁਣ ਕੇ ਦੂਸਰੇ ਪਾਸਿਓਂ ਜਵਾਬ ਨਹੀਂ ਆਇਆ। ਫ਼ੋਨ ਬੰਦ ਹੋ ਗਿਆ। ਗੁਪਤਚਰ ਸੋਚੀਂ ਪੈ ਗਿਆ। ਗੁਪਤਚਰ ਨੂੰ ਮਹਿਸੂਸ ਹੋਇਆ ਕਿ ਉਸ ਨੇ ਪਹਿਲਾਂ ਬੋਲ ਕੇ ਗ਼ਲਤੀ ਕਰ ਲਈ ਹੈ। ਆਪਣੇ ਆਪ 'ਤੇ ਖਿਝ ਕੇ ਉਹ ਹੋਰ ਫਰੋਲਾ-ਫਰਾਲੀ ਕਰਨ ਲੱਗ ਪਿਆ। ਨੰਬਰ, ਤਸਵੀਰਾਂ ਅਤੇ ਵੀਡੀਓ ਦੇਖੋ। ਇੱਦਾਂ ਕਰਦਿਆਂ ਉਸ ਨੂੰ ਇੱਕ ਅਜੀਬ ਵੀਡੀਓ ਲੱਭ ਗਈ। ਇਹ ਵੀਡੀਓ ਕਿਸੇ ਕਾਲਜ 'ਚ ਬਣਾਇਆ ਗਿਆ ਸੀ। ਹੱਥੋਂ-ਪਾਈ ਹੋ ਰਹੀ ਸੀ। ਮੁੰਡੇ ਕਿਸੇ ਨੂੰ ਕੁੱਟ ਰਹੇ ਸਨ, ਪਰ ਕੁੱਟ ਖਾਣ ਵਾਲੇ ਦਾ ਚਿਹਰਾ ਲਾਸ਼ ਦੇ ਚਿਹਰੇ ਨਾਲ ਨਹੀਂ ਮਿਲਦਾ ਸੀ। ਗੁਪਤਚਰ ਨੇ ਸੋਚਿਆ ਕਿ ਜਿਹੜੇ ਕੁੱਟਦੇ ਸਨ, ਹੋ ਸਕਦਾ ਉਹਨਾਂ 'ਚੋਂ ਕੋਈ ਇੱਕ ਹੋਵੇ ਜਿਸ ਦੀ ਇਹ ਲਾਸ਼ ਸੀ। ਮਾਰਨ ਵਾਲੇ ਦੀ ਵੀ ਲਾਸ਼ ਹੋ ਸਕਦੀ ਹੈ। ਗੁਪਤਚਰ ਨੇ ਵੀਡੀਓ ਇੱਕ-ਦੋ ਵਾਰੀ ਫੇਰ ਚਲਾਇਆ। ਮੁੰਡਿਆਂ ਦੀਆਂ ਆਵਾਜ਼ਾਂ ਸਾਫ਼ ਸੁਣ ਰਹੀਆਂ ਸਨ। ਇੱਕ ਨੇ ਤਾਂ ਜ਼ੋਰ ਦੇਣੀ ਲੱਤ ਮਾਰੀ ਤਾਂ ਕਿਸੇ ਦੂਜੇ ਨੇ ਲੱਤ ਮਾਰਨ ਵਾਲੇ ਨੂੰ "ਓਏ ਨੇਕ" ਆਖ ਕੇ ਸੰਬੋਧਨ ਕੀਤਾ ਸੀ। ਗੁਪਤਚਰ ਦੇ ਰੁੱਖ ਬੁੱਲ੍ਹਾਂ 'ਤੇ ਮੁਸਕਾਨ ਫੈਲ ਗਈ ਅਤੇ ਉਸ ਦੇ ਅੰਦਰੋਂ ਇੱਕ ਆਵਾਜ਼ ਆਈ, ਹੁਣ ਮਜ਼ਾ ਆਵੇਗਾ। ਉਂਝ ਤਾਂ ਮੁੰਡੇ-ਖੁੰਡੇ ਆਪਸ ਵਿੱਚ ਲੜਦੇ ਰਹਿੰਦੇ ਸਨ, ਪਰ ਇਹ ਕੁੜੀ-ਮੁੰਡੇ ਦੇ ਇਸ਼ਕ ਦਾ ਮਾਮਲਾ ਹੋ ਸਕਦਾ ਜਾਂ ਹੁਣ ਇੱਕ ਮੁੰਡੇ ਦੇ ਕਤਲ ਦਾ ਮਾਮਲਾ ਵੀ ਹੋ ਸਕਦਾ। ਪਹਿਲਾਂ ਤਾਂ ਮੁਰਦਾ ਘਰ ਤੋਂ ਲਾਸ਼ ਬਾਰੇ ਹੋਰ ਪਤਾ ਲੈਣਾ ਸੀ, ਫੇਰ ਸਾਰੇ ਲੁਧਿਆਣੇ ਦੇ ਕਾਲਜਾਂ ਨੂੰ ਵੀਡੀਓ ਦਿਖਾਉਣਾ ਸੀ। ਦੇਖੋ ਕੀ ਨਤੀਜਾ ਨਿਕਲਦਾ। ਗੁਪਤਚਰ ਦੀ ਰਿਪੋਰਟ ਇੰਸਪੈਕਟਰ ਗੁਲਾਟੀ ਨੂੰ ਮਿਲ ਗਈ ਸੀ। ਗੁਪਤਚਰ ਨੂੰ ਪਤਾ ਲੱਗ ਗਿਆ ਸੀ ਕਿ ਨੇਕ ਕੌਣ ਹੈ। ਇਸ ਤੋਂ ਅੱਗੇ ਦੀ ਕਾਰਵਾਈ ਤਾਂ ਹੁਣ ਪੁਲਿਸ ਇੰਸਪੈਕਟਰ ਗੁਲਾਟੀ ਨੇ ਕਰਨੀ ਸੀ। ਗੁਪਤਚਰ ਇੱਕ ਚੰਗਾ ਆਦਮੀ ਹੋਣ ਕਰਕੇ ਇੰਸਪੈਕਟਰ ਗੁਲਾਟੀ ਨੇ ਉਸ ਨੂੰ ਇਸ ਕੇਸ 'ਤੇ ਰੱਖ ਲਿਆ ਸੀ। ਗੁਪਤਚਰ ਦਾ ਨਾਂ ਗਿੱਲ ਸੀ। ਜਦੋਂ ਗੁਲਾਟੀ ਨੇ ਗੁਪਤਚਰ ਗਿੱਲ ਦੀ ਰਿਪੋਰਟ ਪੜ੍ਹੀ, ਉਸ ਨੂੰ ਸਮਝ ਆ ਗਈ ਕਿ ਗਿੱਲ ਨੇ ਨੇਕ ਬਾਰੇ ਕਾਫ਼ੀ ਛਾਣਬੀਣ ਕੀਤੀ ਸੀ।
ਨੇਕ ਇੱਕ ਵੱਡੇ ਘਰ ਦਾ ਪੁੱਤਰ ਸੀ। ਨੇਕ ਦਾ ਬਾਪੂ ਵੱਡਾ ਵਕੀਲ ਸੀ। ਜਿਸ ਮੁੰਡੇ ਨੂੰ ਵੀਡੀਓ 'ਚ ਕੁੱਟਦੇ ਸਨ, ਉਸ ਨੇ ਨੇਕ ਦੀ ਭੈਣ ਦੀ ਬੇਇੱਜ਼ਤੀ ਕੀਤੀ ਸੀ। ਇਸ ਕਰਕੇ ਹੱਥਾ-ਪਾਈ ਹੋਈ। ਉਸ ਮੁੰਡੇ ਦੇ ਕਾਫ਼ੀ ਸੱਟਾਂ ਲੱਗ ਗਈਆਂ ਸਨ। ਇਸ ਲਈ ਉਸ ਨੇ ਪੁਲਿਸ ਰਿਪੋਰਟ ਲਿਖਵਾਈ ਅਤੇ ਨੇਕ ਖ਼ਿਲਾਫ਼ ਕੇਸ ਕੀਤਾ ਸੀ। ਪਰ ਨੇਕ ਦਾ ਬਾਪ ਵੱਡਾ ਵਕੀਲ ਹੋਣ ਕਰਕੇ ਉਸ ਨੂੰ ਕੋਈ ਸਜ਼ਾ ਨਾ ਹੋਈ। ਨੇਕ ਬਰੀ ਹੋ ਗਿਆ ਸੀ। ਉੱਧਰ ਕਾਲਜ ਦੇ ਵਿਦਿਆਰਥੀਆਂ ਸਾਹਮਣੇ ਹੋਈ ਬੇਇੱਜ਼ਤੀ ਉਹ ਮੁੰਡਾ ਜਰ ਨਹੀਂ ਸੀ ਸਕਿਆ। ਉਹ ਵੀ ਚੁੱਪ-ਚਾਪ ਕਰਕੇ ਨਹੀਂ ਬੈਠ ਸਕਿਆ, ਕਿਉਂਕਿ ਕਸੂਰ ਉਸ ਇਕੱਲੇ ਦਾ ਨਹੀਂ ਸੀ। ਨੇਕ ਦੀ ਭੈਣ ਸਿਮਰਨ ਨੂੰ ਉਸ ਦੇ ਇੱਕ ਬੇਲੀ ਤੇਜੇ ਨਾਲ ਪਿਆਰ ਹੋ ਗਿਆ ਸੀ। ਉਸ ਨੇ ਦੋਹਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕੀਤੀ ਸੀ। ਤੇਜਾ ਭਾਵੇਂ ਇੱਕ ਤਾਂ ਗਰੀਬ ਘਰ ਦਾ ਪੁੱਤਰ ਸੀ, ਪਰ ਪੜ੍ਹਿਆ-ਲਿਖਿਆ ਹੋਣ ਕਰਕੇ ਚੰਗੀ ਨੌਕਰੀ ਕਰਦਾ ਸੀ। ਸਿਮਰਨ ਨੂੰ ਉਹ ਬਹੁਤ ਪਸੰਦ ਸੀ, ਕਿਉਂਕਿ ਉਹ ਵੀ ਚਾਹੁੰਦੀ ਪੜ੍ਹੇ-ਲਿਖੇ ਤੇ ਸਾਊ ਮੁੰਡੇ ਨਾਲ ਵਿਆਹ ਕਰੇ। ਪਰ ਸਿਮਰਨ ਦਾ ਬਾਪ ਉਸ ਦਾ ਰਿਸ਼ਤਾ ਕਿਸੇ ਹੋਰ ਮੁੰਡੇ ਨਾਲ ਕਰਨਾ ਚਾਹੁੰਦਾ ਸੀ, ਜਿਸ ਦੇ ਪਿਓ ਕੋਲੇ 50 ਕਿੱਲੇ ਜ਼ਮੀਨ ਸੀ, ਪਰ ਮੁੰਡਾ ਅਨਪੜ੍ਹ ਸੀ। ਕੁੜੀ ਨੂੰ ਇਹ ਗੱਲ ਨਹੀਂ ਜੱਚਦੀ ਸੀ। ਸਿਮਰਨ ਨੇ ਇਹ ਸਭ ਤੇਜੇ ਨੂੰ ਦੱਸਿਆ ਤੇ ਕਿਹਾ, ਸਾਡੇ ਕੋਲ ਘਰੋਂ ਦੌੜ ਜਾਣ ਤੋਂ ਇਲਾਵਾ ਕੋਈ ਰਸਤਾ ਨਹੀਂ। ਤੇਜਾ ਸਿਮਰਨ ਦੇ ਅੱਥਰੂ ਨਾ ਵੇਖ ਸਕਿਆ ਅਤੇ ਉਸ ਨੇ ਫ਼ੈਸਲਾ ਕਰ ਲਿਆ ਸਿਮਰਨ ਨਾਲ ਦੌੜ ਜਾਣ ਦਾ। ਦੋਸਤ ਨੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਨੇਕ ਨੂੰ ਪਤਾ ਲੱਗ ਗਿਆ। ਕਿਸੇ ਨੇ ਜਾਣ-ਬੁੱਝ ਕੇ ਵੀਡੀਓ ਬਣਾ ਲਿਆ। ਉਹੀ ਵੀਡੀਓ ਹੁਣ ਨੇਕ ਦੇ ਫ਼ੋਨ ਵਿੱਚ ਸੀ। ਕਿਉਂ, ਇਸ ਦਾ ਕੋਈ ਜਵਾਬ ਨਹੀਂ ਜਾਣਦਾ। ਸਿਮਰਨ ਅਤੇ ਤੇਜਾ ਪਹਿਲਾਂ ਹੀ ਗਾਇਬ ਹੋ ਗਏ ਸਨ। ਇੰਸਪੈਕਟਰ ਗੁਲਾਟੀ ਨੇ ਰਿਪੋਰਟ ਮੇਜ਼ ਉੱਤੇ ਰੱਖ ਦਿੱਤੀ। ਉਸ ਨੇ ਗੁਪਤਚਰ ਗਿੱਲ ਨੂੰ ਨਾਲ ਲੈ ਕੇ ਵੱਡੇ ਵਕੀਲ ਯਾਨੀ ਕਿ ਸਿਮਰਨ ਦੇ ਅਤੇ ਲਾਸ਼ ਦੇ ਬਾਪ ਨੂੰ ਮਿਲਣ ਜਾਣ ਦਾ ਇਰਾਦਾ ਬਣਾ ਲਿਆ। ਜਿਸ ਵੇਲੇ ਇੰਸਪੈਕਟਰ ਗੁਲਾਟੀ ਅਤੇ ਗੁਪਤਚਰ ਗਿੱਲ ਵੱਡੇ ਵਕੀਲ ਨੂੰ ਮਿਲਣ ਉਸ ਦੇ ਘਰ ਗਏ, ਉੱਥੇ ਤਾਂ ਮਾਹੌਲ ਹੋਰ ਹੀ ਸੀ। ਵੱਡੇ ਵਕੀਲ ਦਾ ਨਾਂ ਸੰਧੂ ਸੀ। ਗੁਲਾਟੀ ਅਤੇ ਗਿੱਲ ਸੰਧੂ ਨੂੰ ਬਿਨਾਂ ਖ਼ਬਰ ਕੀਤੇ ਮਿਲਣ ਚਲੇ ਗਏ ਸਨ। ਜਦ ਉਹਨਾਂ ਨੇ ਸੰਧੂ ਦੇ ਘਰ ਬਹੁਤ ਸਾਰੇ ਲੋਕਾਂ ਦਾ ਇਕੱਠ ਵੇਖਿਆ ਤਾਂ ਉਹ ਹੈਰਾਨ ਹੋ ਗਏ। ਹੈਰਾਨੀ ਦੀ ਵਜ੍ਹਾ ਇਕੱਠ ਨਹੀਂ ਸੀ, ਪਰ ਉੱਥੇ ਹੋ ਰਹੇ ਅਫ਼ਸੋਸ ਦਾ ਅਜੀਬ ਮਾਹੌਲ ਸੀ। ਨੇਕ ਤਾਂ ਹੁਣ ਉੱਪਰ ਵਾਲੇ ਕੋਲ ਸੀ, ਤਾਂ ਵੀ ਇਕੱਠ ਵਿੱਚ ਬੈਠੇ ਲੋਕ ਇਸ ਤਰ੍ਹਾਂ ਗੱਲਾਂ ਕਰ ਰਹੇ ਸਨ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਸੰਧੂ ਦੇ ਮੁੰਡੇ ਨੇਕ ਦੀ ਲਾਸ਼ ਸਸਕਾਰ ਤੋਂ ਪਹਿਲਾਂ ਘਰ ਆਉਣ ਦੇ ਦਿੱਤੀ ਗਈ ਸੀ, ਪਰ ਉਸ ਦੀ ਅਜੇ ਵੀ ਕੁੜੀ ਲਾਪਤਾ ਸੀ। ਫੇਰ ਵੀ ਇਹ ਕਿਸ ਤਰ੍ਹਾਂ ਦਾ ਮਾਹੌਲ ਸੀ? ਗੁਲਾਟੀ ਅਤੇ ਗਿੱਲ ਸੰਧੂ ਦੇ ਕੋਲ ਬਹਿ ਗਏ। ਉਹਨਾਂ ਸਿਮਰਨ ਦੇ ਲਾਪਤਾ ਹੋਣ ਦੀ ਗੱਲ ਕੀਤੀ। ਨੇਕ ਦਾ ਤਾਂ ਸਭ ਨੂੰ ਬੜਾ ਦੁੱਖ ਸੀ, ਫੇਰ ਵੀ ਸਾਫ਼ ਜਾਪਦਾ ਸੀ ਕਿ ਉਸ ਨੂੰ ਕੁੜੀ ਦੇ ਲਾਪਤਾ ਹੋਣ ਦਾ ਕੋਈ ਦੁੱਖ ਨਹੀਂ ਸੀ। ਸੰਧੂ ਹੰਕਾਰ ਨਾਲ ਭਰਿਆ ਸੀ। ਨੇਕ ਲਈ ਦੁੱਖ ਸੀ। ਕੁੜੀ ਦੀ ਹਰਕਤ ਨੇ ਪੱਗ ਉੱਤੇ ਦਾਗ਼ ਲਾ ਦਿੱਤਾ ਸੀ। ਸੰਧੂ ਦੀਆਂ ਗੱਲਾਂ ਤੋਂ ਇਹੀ ਜਾਪਦਾ ਸੀ ਕਿ ਉਹ ਬਹੁਤ ਅਣਖ ਅਤੇ ਹੰਕਾਰ ਵਾਲਾ ਆਦਮੀ ਸੀ। ਉਸ ਨੂੰ ਕੋਈ ਦਰਦ ਨਹੀਂ ਸੀ ਕਿ ਉਸ ਦੀ ਧੀ ਲਾਪਤਾ ਸੀ। ਉਂਜ ਉਸ ਦੀਆਂ ਗੱਲਾਂ ਤੋਂ ਸਾਫ਼ ਦਿਸਦਾ ਸੀ ਕਿ ਨੇਕ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਸੀ।
ਇਲਜ਼ਾਮ ਸਾਫ਼ ਉਸ ਆਦਮੀ ਉੱਤੇ ਲਾਉਂਦਾ ਸੀ, ਜਿਸ ਨੂੰ ਵੀਡੀਓ ਵਿੱਚ ਕੁੱਟ ਪਈ ਸੀ। ਜਦ ਗੁਲਾਟੀ ਨੇ ਹੋਰ ਸਵਾਲ ਪੁੱਛੇ, ਪਤਾ ਲੱਗ ਗਿਆ ਕਿ ਸੰਧੂ ਤੇਜੇ ਨੂੰ ਵੀ ਮਾਰਨ ਲਈ ਤਿਆਰ ਸੀ। ਸੰਧੂ ਕਹਿ ਗਿਆ, "ਹੋ ਨਹੀਂ ਸਕਦਾ ਕਿ ਨੇਕ ਨੇ ਇਸ ਵੀਡੀਓ ਨੂੰ ਬਣਾਇਆ। ਕਿਸੇ ਨੇ ਮੇਰੇ ਪੁੱਤ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਸੀ। ਇਹ ਤੇਜੇ ਦੀ ਚਾਲ ਹੈ ਇੰਸਪੈਕਟਰ ਜੀ।" ਇੰਸਪੈਕਟਰ ਗੁਲਾਟੀ ਸੰਧੂ ਨੂੰ ਸ਼ੁਕਰੀਆ ਕਰਕੇ ਘਰ ਦੇ ਬਾਹਰ ਆ ਕੇ ਗਿੱਲ ਨੂੰ ਕਿਹਾ, "ਸਾਨੂੰ ਬਹੁਤ ਹੀ ਸਰਗਰਮੀ ਨਾਲ ਤੇਜੇ ਤੇ ਸਿਮਰਨ ਨੂੰ ਟਟੋਲਣਾ ਪੈਣਾ ਹੈ, ਨਹੀਂ ਤਾਂ ਉਸਨੇ ਗੁਪਤਚਰ ਗਿੱਲ ਨੂੰ ਕੁੱਟ ਖਾਣ ਵਾਲੇ ਮੁੰਡੇ ਤੋਂ ਹੋਰ ਇਤਲਾਹ ਲੈਣ ਲਈ ਭੇਜ ਦਿੱਤਾ। ਪਰ ਗੁਪਤਚਰ ਗਿੱਲ ਮੁੰਡੇ ਦੇ ਘਰ ਪਹੁੰਚਾ ਤਾਂ ਮੁੰਡਾ ਹੈਰਾਨ ਹੋ ਗਿਆ ਕਿ ਪੁਲਿਸ ਉਸ ਘਟਨਾ ਬਾਰੇ ਹੁਣ ਪੁੱਛ ਪੜਤਾਲ ਕਰਨ ਆਈ ਹੈ, ਜਦ ਕਿ ਕੇਸ ਤਾਂ ਕਦੋਂ ਦਾ ਬੰਦ ਹੋ ਚੁੱਕਾ ਸੀ। ਗਿੱਲ ਨੇ ਉਸ ਨੂੰ ਪੁੱਛਿਆ, "ਕੀ ਸੱਚਮੁੱਚ ਤੂੰ ਸਿਮਰਨ ਨੂੰ ਛੇੜਿਆ ਸੀ ਜਾਂ ਤੇਜੇ ਨਾਲ ਮੁਲਾਕਾਤ ਕਰਾਈ ਹੋਣ ਕਰਕੇ ਨੇਕ ਤੇ ਉਸਦੇ ਟੋਲੇ ਨੇ ਤੈਨੂੰ ਕੁੱਟਿਆ ਸੀ?" "ਮੈਂ ਸਿਮਰਨ ਨੂੰ ਨਹੀਂ ਛੇੜਿਆ ਸੀ ਇੰਸਪੈਕਟਰ ਜੀ। ਹਾਂ, ਮੈਂ ਦੋਨਾਂ ਦੀ ਮਦਦ ਕੀਤੀ ਸੀ। ਪਰ ਕੀ ਕਿਸੇ ਨਾਲ ਪਿਆਰ ਕਰਨਾ ਪਾਪ ਏ? ਕਿੰਨੇ ਕਿੱਸੇ ਲਿਖੇ ਗਏ ਪ੍ਰੇਮ ਬਾਰੇ, ਫਿਰ ਵੀ ਲੋਕਾਂ ਦੇ ਮਨ ਤੰਗ ਕਿਉਂ ਹਨ? ਦੱਸੋ, ਤੁਸੀਂ ਵੀ ਤਾਂ ਕਦੇ ਪਿਆਰ ਕੀਤਾ ਹੋਵੇਗਾ?" "ਖ਼ੈਰ, ਇਸ ਮਾਮਲੇ ਕਰਕੇ ਨਹੀਂ ਨੇਕ ਨੇ ਹੱਥਾਪਾਈ ਕੀਤੀ ਸੀ ਮੇਰੇ ਨਾਲ। ਅਦਾਲਤ ਵਿੱਚ ਵੀ ਮੈਂ ਇਹ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਸੰਧੂ ਨੇ ਮੌਕਾ ਨਹੀਂ ਦਿੱਤਾ।" "ਫਿਰ ਨੇਕ ਨੇ ਤੈਨੂੰ ਕਿਉਂ ਕੁੱਟਿਆ? ਤੂੰ ਮੈਨੂੰ ਹੁਣ ਦੱਸ ਸਕਦੈਂ? ਦੇਖ, ਜੇ ਨਾ ਦੱਸਿਆ ਤਾਂ ਤੇਜੇ ਦੇ ਮਗਰ ਪੁਲਿਸ ਜਾਵੇਗੀ।" ਸੰਧੂ ਨੇ ਉਸ ਉੱਤੇ ਇਲਜ਼ਾਮ ਲਾ ਦਿੱਤਾ। "ਨਹੀਂ ਗਿੱਲ ਸਾਹਬ, ਇਹ ਗੱਲ ਗਲਤ ਹੈ। ਤੇਜੇ ਨੂੰ ਸੰਧੂਆਂ ਬਾਰੇ ਕੋਈ ਐਸੀ ਗੱਲ ਪਤਾ ਲੱਗੀ ਸੀ, ਜਿਸ ਦਾ ਉਸ ਨੂੰ ਫ਼ਿਕਰ ਸੀ ਕਿ ਉਹ ਗੱਲ ਜਦ ਬਾਹਰ ਆਵੇਗੀ ਤਾਂ ਸੰਧੂ ਉਸ ਦੇ ਮਗਰ ਪੈਣਗੇ। ਉਹਨਾਂ ਲੋਕਾਂ ਨੂੰ ਸ਼ੱਕ ਸੀ ਕਿ ਮੈਂ ਤੇਜੇ ਤੇ ਸਿਮਰਨ ਦੀ ਮਦਦ ਕੀਤੀ ਸੀ। ਇਸ ਦਾ ਕਾਰਨ ਕੀ ਸੀ? ਬੱਸ ਡਰ। ਤੇਜਾ ਤੇ ਸਿਮਰਨ ਸੰਧੂ ਤੋਂ ਡਰ ਕੇ ਦੌੜੇ ਸਨ। ਮੈਂ ਮਦਦ ਕੀਤੀ ਇਸ ਗੱਲ ਵਿੱਚ। ਮੈਂ ਅਦਾਲਤ 'ਚ ਵੀ ਇਹ ਦੱਸਣਾ ਚਾਹੁੰਦਾ ਸਾਂ, ਪਰ ਇਹ ਗੱਲ ਜੱਜ ਅੱਗੇ ਪੇਸ਼ ਹੀ ਨਹੀਂ ਹੋਣ ਦਿੱਤੀ ਗਈ।" "ਚਲੋ ਆਹੋ, ਪਰ ਗੱਲ ਤਾਂ ਦੱਸ।" "ਅੱਛਾ।" ਪੁਲਿਸ ਨੇ ਬੜੀ ਸਰਗਰਮੀ ਨਾਲ ਤੇਜੇ ਨੂੰ ਟਟੋਲਣਾ ਸ਼ੁਰੂ ਕੀਤਾ। ਉਸ ਦੀ ਫੋਟੋ ਸਾਰੇ ਅਖ਼ਬਾਰਾਂ 'ਚ ਅਤੇ ਟੀਵੀ ਚੈਨਲਾਂ 'ਤੇ ਦੇ ਦਿੱਤੀ ਗਈ। ਰੇਡੀਓ 'ਤੇ ਉਸ ਦਾ ਹੁਲੀਆ ਦੱਸ ਕੇ ਉਸ ਦੀ ਪਹਿਚਾਣ ਕਰਨ ਲਈ ਤਾਕੀਦ ਕੀਤੀ ਜਾਣ ਲੱਗੀ। ਜਿੱਦਾਂ ਮਛੇਰੇ ਨੇ ਮੱਛੀਆਂ ਫੜਨ ਲਈ ਡੋਰ ਦੇ ਸਿਰੇ 'ਤੇ ਲੱਗੀ ਕੁੰਡੀ ਵਿੱਚ ਪੂੰਗ ਲਗਾ ਕੇ ਪਾਣੀ ਵਿੱਚ ਸੁੱਟਦੇ ਹਨ ਮੱਛੀ ਫੜਨ ਲਈ, ਉਸੇ ਤਰ੍ਹਾਂ ਤੇਜੇ 'ਤੇ ਫੰਦਾ ਸੁੱਟਿਆ ਗਿਆ। ਖ਼ਬਰ ਸਾਰੇ ਪੰਜਾਬ ਵਿੱਚ ਫੈਲਾਈ ਗਈ ਕਿ ਅਸੀਂ ਤੈਨੂੰ ਗ੍ਰਿਫ਼ਤਾਰ ਨਹੀਂ ਕਰਨਾ, ਪਰ ਤੇਰੇ ਦੋਸਤ ਦਾ ਕੇਸ ਫਿਰ ਖੋਲ੍ਹਣ ਲੱਗੇ ਹਾਂ। ਕਾਲਜ ਵਿੱਚ ਕੋਈ ਹੱਥਾਪਾਈ ਬਾਰੇ ਜਾਂਚ ਕਰਨੀ ਹੈ। ਇਸ ਕਰਕੇ ਇੰਸਪੈਕਟਰ ਗੁਲਾਟੀ ਨੂੰ ਸੰਧੂ ਨੂੰ ਫ਼ੋਨ ਕਰਕੇ ਇਹ ਤਸੱਲੀ ਦੇਣੀ ਪਈ ਕਿ ਇਹ ਸਭ ਤੇਜੇ ਨੂੰ ਫੜਨ ਲਈ ਕਪਟ ਹੈ। ਸੱਚਾਈ ਇਹ ਹੈ ਕਿ ਮੁੰਡੇ ਨੂੰ ਅੜਿੱਕੇ ਚਾੜ੍ਹਨਾ ਆਨੇ-ਬਹਾਨੇ। ਸੰਧੂ ਪਹਿਲਾਂ ਤਾਂ ਖਿਝ ਗਿਆ, ਪਰ ਜਦੋਂ ਗੁਲਾਟੀ ਨੇ ਉਸ ਨੂੰ ਸਮਝਾਇਆ ਤਾਂ ਸ਼ਾਂਤ ਹੋ ਗਿਆ।
ਗੁਲਾਟੀ ਨੇ ਸੰਧੂ ਨੂੰ ਮਨਾਇਆ ਕਿ ਉਹ ਚੁੱਪ-ਚਾਪ ਰਹੇ ਤੇ ਤਫ਼ਤੀਸ਼ ਦਾ ਕੰਮ ਪੁਲਿਸ 'ਤੇ ਛੱਡ ਦੇਵੇ, ਪਰ ਪੁਲਿਸ ਵੱਲੋਂ ਵਿਛਾਇਆ ਜਾਲ ਦੂਰ ਤੱਕ ਨਾ ਫੈਲ ਸਕਿਆ। ਚੁੱਪ-ਚਪੀਤੇ ਸੰਧੂ ਨੇ ਵੀ ਬਥੇਰੀ ਪੁੱਛ-ਗਿੱਛ ਵੀ ਕੀਤੀ, ਪਰ ਉਸ ਦਾ ਵੀ ਕੁਝ ਨਹੀਂ ਬਣਿਆ। ਕੁਝ ਮਹੀਨੇ ਬੀਤ ਗਏ। ਲੋਕਾਂ ਨੇ ਸੋਚਿਆ ਆਸ਼ਕੀ ਦਾ ਮਾਮਲਾ ਸੀ ਤੇ ਇਸ ਕਥਾ ਨੂੰ ਮਨ ਤਖ਼ਤੀ ਤੋਂ ਮਿਟਾ ਦਿੱਤਾ ਸੀ। ਕਈ ਵਾਰੀ ਕਿਸਮਤ ਐਸੀ ਹੁੰਦੀ ਹੈ ਕਿ ਜਿਸ ਚੀਜ਼ ਨੂੰ ਲੱਭੋ, ਲੱਭਦੀ ਨਹੀਂ। ਜਦ ਤੁਹਾਡਾ ਧਿਆਨ ਕਿਸੇ ਹੋਰ ਪਾਸੇ ਲੱਗ ਜਾਂਦਾ ਹੈ ਤਾਂ ਅਚਾਨਕ ਉਹ ਚੀਜ਼ ਮਿਲ ਜਾਂਦੀ ਹੈ ਜਾਂ ਉਹ ਬੰਦਾ ਤੁਹਾਡੇ ਸਾਹਮਣੇ ਹੁੰਦਾ ਹੈ। ਇੱਕ ਦਿਨ ਅਚਾਨਕ ਕੁੱਕੜਾਂ ਪਿੰਡ ਵਿੱਚ ਚਾਦਰ ਦੀ ਬੁੱਕਲ ਮਾਰ ਕੇ ਤੁਰਿਆ ਜਾਂਦਾ ਤੇਜਾ ਕਿਸੇ ਆਦਮੀ ਨੇ ਪਛਾਣ ਲਿਆ। ਆਦਮੀ ਖ਼ਾਸ ਗੜ੍ਹਸ਼ੰਕਰ ਦਾ ਨਹੀਂ ਸੀ, ਲੁਧਿਆਣੇ ਵੱਲੋਂ ਆਇਆ ਇੱਕ ਮੁਸਾਫ਼ਰ ਸੀ। ਮੁਸਾਫ਼ਰ ਨੇ ਤੇਜੇ ਦਾ ਮੁਖੜਾ ਇਸ਼ਤਿਹਾਰ ਉੱਤੇ ਵੇਖਿਆ ਸੀ। ਉਸ ਨੇ ਝੱਟ ਪੁਲਿਸ ਨੂੰ ਫ਼ੋਨ ਕਰ ਦਿੱਤਾ। ਉਸ ਰਾਤ ਤੇਜਾ ਗੁੱਗੇ ਦੇ ਮੰਦਰ ਮੱਥਾ ਟੇਕ ਕੇ ਘਰ ਵੱਲ ਤੁਰਿਆ ਆ ਰਿਹਾ ਸੀ, ਜਦ ਰਾਹ 'ਚੋਂ ਪੁਲਿਸ ਨੇ ਗ੍ਰਿਫ਼ਤਾਰ ਕਰ ਲਿਆ ਤੇ ਉਸ ਨੂੰ ਗੜ੍ਹਸ਼ੰਕਰ ਖ਼ਾਸ ਵਾਲੇ ਥਾਣੇ ਲੈ ਗਈ। ਇੰਸਪੈਕਟਰ ਗੁਲਾਟੀ ਨੇ ਪੁਲਿਸ ਨੂੰ ਪੱਕਾ ਕਰ ਦਿੱਤਾ ਸੀ, ਇਹ ਗ੍ਰਿਫ਼ਤਾਰੀ ਦਾ ਰਾਜ਼ ਰੱਖਿਆ ਜਾਵੇ। ਕਿਸੇ ਉੱਤੇ ਭਰੋਸਾ ਨਹੀਂ ਸੀ, ਕੇਵਲ ਗੜ੍ਹਸ਼ੰਕਰ ਦੀ ਪੁਲਿਸ ਅਤੇ ਗਿੱਲ ਨੂੰ ਹੀ ਪਤਾ ਸੀ। ਇੰਸਪੈਕਟਰ ਗੁਲਾਟੀ ਖ਼ੁਦ ਗੜ੍ਹਸ਼ੰਕਰ ਗਿਆ। ਪੰਡੋਰੀ ਅਤੇ ਕੁੱਕੜਾਂ ਦੇ ਵਿਚਾਲੇ ਸੜਕ ਉੱਤੋਂ ਸੱਪ ਲੰਘਿਆ। ਗੁਲਾਟੀ ਨੇ ਗੱਡੀ ਘੁਮਾ ਕੇ ਸੱਪ ਨੂੰ ਤਾਂ ਬਚਾ ਲਿਆ, ਪਰ ਵਹਿਮ ਕਰਨ ਲੱਗਿਆ। ਕੁੱਕੜਾਂ ਪਹੁੰਚ ਕੇ ਗੁੱਗਾ ਮੰਦਰ ਵਿੱਚ ਮੱਥਾ ਟੇਕਣ ਗਿਆ। ਮਨ ਵਿੱਚ ਇੰਸਪੈਕਟਰ ਗੁਲਾਟੀ ਨੂੰ ਪਤਾ ਸੀ ਕਿ ਨੇਕ ਦੀ ਮੌਤ ਬਾਰੇ ਸਭ ਕੁਝ ਵਿਅਕਤ ਹੋ ਜਾਣਾ ਸੀ। 4 ਦਿਨ ਬੀਤ ਗਏ। ਜਦੋਂ ਇੰਸਪੈਕਟਰ ਗੁਲਾਟੀ ਸੰਧੂ ਦੇ ਘਰ ਵਾਪਸ ਗਿਆ, ਇਕੱਲਾ ਨਹੀਂ ਸੀ, ਉਹਦੇ ਨਾਲ ਸਿਮਰਨ ਵੀ ਸੀ। ਸੰਧੂ ਧੀ ਨੂੰ ਵੇਖ ਕੇ ਚੁੱਪ-ਚਾਪ ਖੜ੍ਹਿਆ ਰਿਹਾ। ਮਾਂ ਧੀ ਨੂੰ ਜੱਫੀ ਪਾ ਕੇ ਪਿੱਛੇ ਲੈ ਗਈ। ਸੰਧੂ ਅਤੇ ਇੰਸਪੈਕਟਰ ਗੁਲਾਟੀ ਬਹਿ ਗਏ। ਨੌਕਰ ਨੇ ਚਾਹ ਦੋਨਾਂ ਦੇ ਸਾਹਮਣੇ ਮੇਜ਼ ਉੱਤੇ ਰੱਖ ਦਿੱਤੀ। ਇੰਸਪੈਕਟਰ ਗੁਲਾਟੀ ਸੰਧੂ ਨਾਲ ਕੇਸ 'ਤੇ ਵਿਚਾਰ ਕਰਨ ਲੱਗ ਪਿਆ। ਸੰਧੂ ਤੇਜੇ ਦੀ ਗ੍ਰਿਫ਼ਤਾਰੀ 'ਚ ਬਹੁਤ ਦਿਲਚਸਪੀ ਲੈ ਰਿਹਾ ਸੀ। ਗੁਲਾਟੀ ਦੀਆਂ ਗੱਲਾਂ ਸੁਣ ਕੇ ਕਹਿੰਦਾ, "ਹਾਂ, ਪਰ ਹੁਣ ਤੇਜੇ ਨੂੰ ਚਾਰਜ ਤਾਂ ਕਰੋ। ਉਹਨੇ ਮੇਰੇ ਪੁੱਤਰ ਨੂੰ ਮਾਰਿਆ।" "ਸਰ ਜੀ, ਕੋਈ ਸਬੂਤ ਨਹੀਂ ਹੈ ਕਿ ਤੇਜੇ ਨੇ ਤੁਹਾਡੇ ਪੁੱਤਰ ਨੂੰ ਮਾਰਿਆ। ਇਸ ਵੇਲੇ ਤਾਂ ਉਹ ਸਾਡੀ ਤਫ਼ਤੀਸ਼ ਵਿੱਚ ਮਦਦ ਹੀ ਕਰਦਾ ਹੈ।" "ਇੰਸਪੈਕਟਰ ਜੀ, ਉਹ ਮੇਰੀ ਧੀ ਨਾਲ ਚੋਰੀਂ ਭੱਜਿਆ ਸੀ, ਇਸ ਲਈ ਚਾਰਜ ਕਰੋ।" "ਸਰ, ਜਿੰਨਾ ਕੁ ਮੈਂ ਇਸ ਮਾਮਲੇ ਨੂੰ ਸਮਝਦਾਂ, ਤੇਜਾ ਸਿਮਰਨ ਨੂੰ ਬਹੁਤ ਪਿਆਰ ਕਰਦਾ ਤੇ ਸਿਮਰਨ ਉਸ ਨੂੰ। ਨਾਲੇ ਸਿਮਰਨ ਅਤੇ ਤੇਜੇ ਵਿੱਚ ਕੁਝ ਨਹੀਂ ਹੋਇਆ, ਰਿਸ਼ਤੇਦਾਰਾਂ ਨਾਲ ਸੀ, ਜਿੱਥੇ ਤੁਹਾਡੀ ਧੀ ਤੇਜੇ ਤੋਂ ਅਲੱਗ ਰੱਖੀ ਗਈ। ਉਸ ਦੀ ਇੱਜ਼ਤ 'ਤੇ ਦਾਗ਼ ਨਹੀਂ ਲੱਗਾ।" "ਇੰਸਪੈਕਟਰ, ਮੇਰੀ ਪੱਗ ਦਾ ਸਵਾਲ ਹੈ, ਸ਼ਾਇਦ ਤੈਨੂੰ ਇਸ ਦਾ ਮਤਲਬ ਸਮਝ ਨਹੀਂ ਆਉਣਾ। ਜੇ ਮੈਨੂੰ ਹਮਬਿਸਤਰ ਉੱਤੇ ਸ਼ੱਕ ਹੈ, ਮੇਰੀ ਮਰਜ਼ੀ ਹੈ।" "ਸ਼ੁਕਰੀਆ, ਤੁਸੀਂ ਮੇਰੀ ਧੀ ਵਾਪਸ ਲਿਆਂਦੀ, ਪਰ ਹੁਣ ਆਪਣਾ ਕੰਮ ਕਰੋ।" "ਮੈਂ ਆਪਣਾ ਕੰਮ ਹੀ ਕਰ ਰਿਹਾਂ ਸੰਧੂ ਜੀ। ਜਾਂਚ ਦੇ ਮਾਮਲੇ 'ਚ ਤੁਹਾਨੂੰ ਕੁਝ ਸਵਾਲਾਂ ਦੇ ਜਵਾਬ ਦੇਣੇ ਹਨ। ਤੇਜੇ ਦੇ ਬਿਆਨ ਨੇ ਸਵਾਲ ਪੈਦਾ ਕੀਤੇ ਹਨ।" "ਕਿਸ ਤਰ੍ਹਾਂ ਦੇ ਸਵਾਲ?" "ਤੁਸੀਂ ਜਾਣਦੇ ਹੋ ਮੈਂ ਕੌਣ ਹਾਂ?"
ਪੂਰਾ ਜਾਣਦਾ। ਤੇਜੇ ਨੇ ਸਾਨੂੰ ਦੱਸਿਆ। ਅਸੀਂ ਸਿਰਫ਼ ਤੁਹਾਤੋਂ ਪੁਸ਼ਟੀ ਕਰਨੀ ਚਾਹੁੰਦੇ ਹਾਂ। ਕੀ ਤੁਸੀਂ ਕਿਸੇ ਗੋਗੀ ਨੂੰ ਪੈਸੇ ਦਿੱਤੇ ਸੀ ਕੁੱਝ ਮਹੀਨੇ ਪਹਿਲਾਂ, ਆਪਣੇ ਵੱਡੇ ਵੀਰ ਦੇ ਮੁੰਡੇ ਨੂੰ ਮਾਰਨ ਲਈ? ਮੈਂ ਇਹ ਨਹੀਂ ਕਹਿੰਦਾ ਕਿ ਇਹ ਸਭ ਸੱਚ ਹੈ, ਪਰ ਤੁਹਾਡੇ ਖ਼ਿਲਾਫ਼ ਜੇ ਇਲਜ਼ਾਮ ਹੈ ਤਾਂ ਉਸ ਦਾ ਜਵਾਬ ਤੁਹਾਨੂੰ ਹੀ ਚਾਹੀਦਾ ਨਾ? ਬਿਆਨ 'ਚ ਇਹ ਵੀ ਕਿਹਾ ਗਿਆ ਕਿ ਤੁਹਾਡੇ ਭਤੀਜੇ ਨੂੰ ਮਾਰਨ ਤੋਂ ਪਹਿਲਾਂ ਤੁਸੀਂ ਉਸ ਤੋਂ ਸਾਰੀ ਜਾਇਦਾਦ ਤੁਹਾਡੇ ਨਾਮ ਅਤੇ ਨੇਕ ਦੇ ਨਾਮ ਕਰਵਾਈ ਸੀ। ਜ਼ਮੀਨ ਦਾ ਮਾਮਲਾ ਹੈ। ਸੱਚ ਜਾਂ ਝੂਠ? ਗੁਲਾਟੀ: ਇਹ ਸਭ ਬਕਵਾਸ ਹੈ। ਮੇਰੇ ਵੱਡੇ ਵੀਰ ਨੇ ਮੇਰਾ ਨਾਂ ਮੇਰੇ ਭਤੀਜੇ ਤੇ ਨੇਕ ਦੇ ਨਾਂ ਆਪਣੀ ਵਸੀਅਤ 'ਚ ਲਿਖਵਾਇਆ ਸੀ। ਤੁਸੀਂ ਵਸੀਅਤ ਆਪ ਦੇਖ ਲਵੋ, ਤਾਰੀਖ਼ ਲਿਖੀ ਹੋਈ ਹੈ। ਹਾਲੇ ਵੀਰ ਜੀ ਜਿਊਂਦਾ ਸੀ। ਸਾਨੂੰ ਕੀ ਪਤਾ ਸੀ ਕਿ ਮੇਰੇ ਭਤੀਜੇ ਨੇ ਅਚਾਨਕ ਮਰ ਜਾਣਾ। ਨਾਲੇ ਨੇਕ ਤਾਂ ਹੁਣ ਵੀ ਹੈ ਨਹੀਂ। ਫਿਰ ਤੇਜੇ ਦਾ ਮਸਲਾ ਕੀ ਹੈ? ਤੇਜੇ ਨੇ ਸਾਨੂੰ ਦੱਸਿਆ ਕਿ ਉਹ ਵੇਵਜ਼ ਮਾਲ ਵਿੱਚ ਸੀ ਜਦ ਉਸ ਨੇ ਤੁਰਦੇ-ਫਿਰਦੇ ਨੇ ਤੁਹਾਨੂੰ ਅਤੇ ਇਸ ਗੋਗੀ ਨੂੰ ਗੱਲਾਂ-ਬਾਤਾਂ ਕਰਦੇ ਨੂੰ ਸੁਣ ਲਿਆ। ਸੰਧੂ ਉੱਪਰ ਅਸਰ ਦੇਖਣ ਦੇ ਮਾਰੇ ਗੁਲਾਟੀ ਦੋ ਪਲਾਂ ਲਈ ਚੁੱਪ ਹੋ ਗਿਆ। ਕਿਹੜੀਆਂ ਗੱਲਾਂ-ਬਾਤਾਂ ਇੰਸਪੈਕਟਰ? ਮੈਂ ਤਾਂ ਕਿਸੇ ਗੋਗੀ ਨੂੰ ਨਹੀਂ ਜਾਣਦਾ। ਮੈਨੂੰ ਇਹ ਤਾਂ ਤੇਜੇ ਨੇ ਨਹੀਂ ਦੱਸਿਆ। ਪਰ ਤੇਜਾ ਤੁਹਾਡਾ ਵਾਰਤਾਲਾਪ ਸੁਣਨ ਤੋਂ ਬਾਅਦ ਡਰ ਗਿਆ। ਉਹਨੂੰ ਪਤਾ ਸੀ ਕਿ ਤੁਸੀਂ ਕੌਣ ਹੋ। ਤੁਹਾਡੀ ਧੀ ਨੂੰ ਪਿਆਰ ਕਰਦਾ ਸੀ। ਇਸ ਕਰਕੇ ਉਸ ਨੇ ਸਿਮਰਨ ਨੂੰ ਸਭ ਕੁਝ ਦੱਸ ਦਿੱਤਾ। ਸਿਮਰਨ ਨੇ ਤੇਜੇ ਨੂੰ ਪੁੱਛਿਆ ਕਿ ਕੀ ਗੱਲ ਹੋ ਗਈ ਸੀ? ਮੈਂ ਆਸ ਕਰਦਾ ਹਾਂ ਕਿ ਕਿਸੇ ਵਸੀਅਤ ਬਾਰੇ ਗੱਲ ਕਰਦੇ ਸੀ। ਸਿਮਰਨ ਨੂੰ ਸ਼ਰਮ ਆ ਗਈ, ਨਾਲੇ ਰੁੱਸ ਗਈ। ਜੇ ਤੇਜੇ ਦਾ ਇਲਜ਼ਾਮ ਸੱਚ ਸੀ, ਉਸ ਨੇ ਉਦਾਸ ਤਾਂ ਹੋਣਾ ਹੀ ਸੀ ਨਾ? ਇੱਕ ਦਿਨ ਸਿਮਰਨ ਤੇ ਤੇਜਾ ਇਸ ਬਾਰੇ ਹੀ ਗੱਲ ਕਰ ਰਹੇ ਸਨ ਕਿ ਜਦ ਕਿਸੇ ਨੇ ਸੁਣ ਲਿਆ। ਕੋਈ ਬਾਹਰ ਸੀ। ਹੁਣ ਕੀ ਕਰਾਂਗੇ? ਜਦ ਬਾਹਰ ਦੇਖਣ ਗਏ, ਕੋਈ ਖੜ੍ਹਾ-ਖਲੋਤਾ ਨਹੀਂ ਸੀ। ਇਹ ਤਾਂ ਸਭ ਕਹਾਣੀ ਹੀ ਹੈ, ਇੰਸਪੈਕਟਰ ਸੰਧੂ ਨੇ ਖਿੱਝ ਕੇ ਕਿਹਾ। ਕਿਸੇ ਦੇ ਬਿਆਨ ਸਨ? ਸਿਮਰਨ ਦੇ ਵੀ। ਸਿਮਰਨ ਨੇ ਸਾਨੂੰ ਦੱਸਿਆ ਕਿ ਉਹਦੀ ਅਤੇ ਨੇਕ ਦੀ ਲੜਾਈ ਇਸ ਗੱਲ ਤੋਂ ਬਾਅਦ ਹੀ ਹੋਈ ਸੀ। ਨੇਕ ਤੇ ਸਿਮਰਨ ਨੂੰ ਆਦੇਸ਼ ਦਿੱਤਾ ਸੀ ਕਿ ਤੇਜੇ ਤੋਂ ਦੂਰ ਰਹੇ। ਬਹਿਸ ਵਿੱਚ ਇੱਕ ਹੋਰ ਗੱਲ ਸਾਫ਼ ਨਿਕਲ ਗਈ। ਨੇਕ ਨੇ ਸਿਮਰਨ ਨੂੰ ਕਿਹਾ ਸੀ ਕਿ ਮੈਂ ਹੀ ਸੀ ਬਾਹਰ ਖੜ੍ਹਾ ਸੁਣਦਾ। ਨੇਕ ਨੂੰ ਤਾਏ ਦੇ ਮੁੰਡੇ ਵਾਲੀ ਗੱਲ ਸਾਫ਼ ਸੁਣ ਗਈ ਸੀ। ਸਭ ਝੂਠ ਹੈ। ਸਿਮਰਨ ਨੂੰ ਤੇਜੇ ਨੇ ਗੱਲਾਂ ਵਿੱਚ ਬਹਿਲਾਇਆ। ਆਪਾਂ ਉਹਨੂੰ ਬੁਲਾ ਲਵਾਂਗੇ ਸੰਧੂ ਜੀ। ਸਿਮਰਨ ਨੇ ਮੈਨੂੰ ਦੱਸਿਆ ਕਿ ਨੇਕ ਨੇ ਤੁਹਾਡੇ ਕਾਗਜ਼-ਪੱਤਰਾਂ 'ਚ ਫਰੋਲਾ-ਫਰਾਲੀ ਕੀਤੀ। ਵਸੀਅਤ ਵਿੱਚ ਤੁਹਾਨੂੰ ਅਤੇ ਨੇਕ ਨੂੰ ਸਭ ਜ਼ਮੀਨ ਮਿਲਣੀ ਸੀ। ਨਾਲੇ ਇਹ ਸਭ ਕੁਝ ਤੁਹਾਡੇ ਭਰਾ ਦੇ ਦੇਹਾਂਤ ਤੋਂ ਬਾਅਦ ਪੇਪਰਾਂ 'ਚ ਭਰਿਆ ਗਿਆ। ਹੋ ਸਕਦਾ ਤੁਹਾਡੇ ਨਾਲ ਗੱਲ ਤੋਰੀ ਹੋਵੇ। ਸੰਧੂ ਜੀ, ਕੀ ਗੱਲ ਕੀਤੀ ਸੀ ਉਸ ਨੇ? ਕਾਸ਼ ਬਹੁਤ ਹੱਸੋ ਹਿਨਾ, ਸਭ ਬਕਵਾਸ ਹੈ, ਸਭ ਮਿਲੀ ਭੁਗਤ ਹੈ, ਉਹ ਵੀ ਤੇਜੇ ਦੀ।" ਸਿਮਰਨ ਉਸ ਵੇਲੇ ਅੱਗੇ ਆ ਕੇ ਬੋਲਣ ਲੱਗ ਪਈ, "ਨਹੀਂ ਪਾਪਾ ਜੀ, ਸਭ ਸੱਚ ਹੈ। ਨੇਕ ਦਾ ਦਿਲ ਟੁੱਟ ਗਿਆ, ਜਦ ਉਸ ਨੂੰ ਪਤਾ ਲੱਗਾ ਕਿ ਬਿੱਟੂ ਨੂੰ ਤੁਸੀਂ ਜ਼ਮੀਨ ਲਈ ਮਰਵਾਇਆ। ਸਾਨੂੰ ਜ਼ਮੀਨ ਦੀ ਕੀ ਲੋੜ ਸੀ? ਮੈਂ ਸਭ ਕਾਗਜ਼ ਦੇਖੇ, ਤਾਂ ਹੀ ਮੈਨੂੰ ਤੇਜੇ 'ਤੇ ਪੂਰਾ ਯਕੀਨ ਹੈ।" "ਤੈਨੂੰ ਤਾਂ ਜੋਗੀ ਦੀ ਅੱਖ ਲੜ ਗਈ ਧੀਏ, ਇਸ ਤਰ੍ਹਾਂ ਦੇ ਕੋਈ ਕਾਗਜ਼ ਨਹੀਂ। ਜੇ ਸੱਚ ਹੈ ਤਾਂ ਉਸ ਜ਼ਮੀਨ ਹਾਲੇ ਤੱਕ ਸਾਡੇ ਨਾਂ ਕਿਉਂ ਨਹੀਂ?" "ਸੰਧੂ ਜੀ, ਮੈਨੂੰ ਸ਼ੱਕ ਹੈ ਕਿ ਤੁਸੀਂ ਆਪਣੇ ਮੁੰਡੇ ਦਾ ਕਤਲ ਕਰਵਾਇਆ। ਨੇਕ ਸਾਨੂੰ ਸਭ ਦੱਸਣ ਲੱਗਾ ਸੀ। ਕਾਗਜ਼ ਪੱਤਰ ਵੀ ਤੁਸੀਂ ਹੁਣ ਸਾੜੇ ਹੋਣਗੇ। ਮੇਰੀ ਅੱਖ 'ਚ ਇੱਕ ਵਾਰੀ ਦੇਖ ਕੇ ਦੱਸੋ ਕਿ ਤੁਸੀਂ ਆਪਣੇ ਪੁੱਤਰ ਨੂੰ ਨਹੀਂ ਮਰਵਾਇਆ। ਉਸ ਨੇ ਤੁਹਾਡੇ ਨਾਲ ਲੜ ਕੇ ਕਿਹਾ ਹੋਵੇਗਾ, ਮੈਂ ਪੁਲਿਸ ਕੋਲ ਚੱਲਾਂ। ਪਹਿਲਾਂ ਤੁਹਾਡੀ ਇੱਜ਼ਤ ਬਚਾਉਣ ਲਈ ਉਸ ਨੇ ਤੇਜੇ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕੀਤੀ।" ਗੁਲਾਟੀ ਉੱਠ ਖੜ੍ਹਾ ਹੋਇਆ, "ਗਲਤ ਹੈ ਤੇਜੇ ਤੇ ਸਿਮਰਨ ਦਾ ਫਰਾਰ ਹੋਣਾ, ਇਸ ਲਈ ਧੀ ਵਾਪਸ ਆ ਗਈ। ਵਿਆਹ ਕਰਕੇ ਲੈ ਕੇ ਜਾਵੇਗਾ ਇੱਜ਼ਤ ਨਾਲ। ਸੰਧੂ ਜੀ, ਆਹ ਹੈ ਵਾਰੰਟ ਘਰ ਦੀ ਤਲਾਸ਼ੀ ਕਰਨ ਲਈ। ਤੁਹਾਨੂੰ ਮੈਂ ਮੌਕਾ ਦਿੰਦਾਂ ਸੱਚ ਦੱਸਣ ਦਾ। With no other proof, I will have to arrest you." ਹੁਣ ਘਰ ਵਿੱਚ ਦੋ ਹੌਲਦਾਰ ਵੜ ਗਏ ਸਨ। ਸੰਧੂ ਨੇ ਉਹਨਾਂ ਵੱਲ ਤਾੜਿਆ। ਵਕੀਲ ਦੇ ਭੈਭੀਤ ਹੋਏ ਮੂੰਹ ਉੱਤੇ ਸਾਫ਼ ਅਪਰਾਧ ਦਿਸਦਾ ਸੀ। ਗੁਲਾਟੀ ਦਾ ਖ਼ਿਆਲ ਫਿਰ ਸਹੀ ਹੋ ਗਿਆ। ਸਿਮਰਨ ਨੇ ਸੰਧੂ ਵੱਲ ਦੇਖ ਕੇ ਕਿਹਾ, "ਪਾਪਾ ਜੀ, ਕੀ ਇਹ ਸੱਚ ਹੈ ਤੁਸੀਂ ਜ਼ਮੀਨ ਰੱਖਣ ਲਈ ਮੇਰੇ ਵੀਰ ਨੂੰ ਮਰਵਾਇਆ?" ਪਿੱਛੇ ਖਲੋਤੀ ਮਾਂ ਰੋਣ ਲੱਗ ਪਈ ਸੀ। ਸੰਧੂ ਬੋਲਿਆ ਨਹੀਂ। ਖ਼ਾਮੋਸ਼ ਹੋ ਕੇ ਪਿੱਛੇ ਸਟੱਡੀ 'ਚ ਚਲਾ ਗਿਆ। "ਕਿਉਂ?" ਸਿਮਰਨ ਨੇ ਆਖਿਆ। "ਸੌਰੀ, ਮੇਰੇ ਖ਼ਿਆਲਾਂ 'ਚ ਤੁਹਾਡੇ ਡੈਡੀ ਨੂੰ ਫ਼ਿਕਰ ਪੈ ਗਿਆ ਕਿ ਬਿੱਟੂ ਬਾਰੇ ਨੇਕ ਨੇ ਸਾਨੂੰ ਦੱਸ ਦੇਣਾ ਸੀ। ਕੀ ਪਤਾ ਉਸ ਵੇਲੇ ਆਦਮੀ ਦੇ ਮਨ 'ਚ ਕੀ ਸੀ।" ਹਾਲੇ ਗੁਲਾਟੀ ਸੰਧੂ ਦੇ ਮਗਰ ਜਾਣ ਦਾ ਫ਼ੈਸਲਾ ਹੀ ਕਰਨ ਲੱਗਾ ਸੀ, ਜਦ ਸਟੱਡੀ ਕਮਰੇ 'ਚੋਂ ਗੋਲੀ ਚੱਲਣ ਦੀ ਆਵਾਜ਼ ਜ਼ੋਰ ਦੇਣੇ ਆਈ।